ਉਸ ਪ੍ਰੋਜੈਕਟ ਨੂੰ ਲੈ ਕੇ ਬਹੁਤ ਸੀਰੀਅਸ ਸੀਗੇ, ਜਿੱਦਾਂ ਉਹਨਾਂ ਦੇ ਇਹ ਫੋਟੋ ਬਹੁਤ ਦਿਲ ਦੇ ਕਰੀਬ ਸੀਗੀ, ਤਾਂ ਹੀ ਕਰਕੇ ਉਹ ਕਹਿੰਦੇ ਵੀ ਮੈਨੂੰ ਇਹੋ ਹੀ ਫੋਟੋ ਚਾਹੀਦੀ ਆ। ਕਹਿੰਦੇ ਵੀ ਮੈਂ ਇਹ ਵੀ ਰਿਸਕ ਨਹੀਂ ਲੈਣਾ ਚਾਹੁੰਦਾ ਤੇ ਮੈਂ ਤੇਰੇ ਕੋਲ ਪੰਜਾਬ ਹੀ ਆ ਗਿਆ ਤੇ ਪੰਜਾਬ ਆ ਕੇ ਮੈਂ ਵਰਕ ਕਰਵਾਉਂਗਾ।
ਹੂੰ।
ਫਿਰ ਮੈਨੂੰ ਦੋ ਤਿੰਨ ਆਪਸ਼ਨਸ ਰੈਡੀ ਕਰਕੇ ਭੇਜੀਆਂ ਤੇ ਫਿਰ ਉਹਨਾਂ ਦਾ ਪ੍ਰਾਇਓਰਟੀ ਚੈਸਟ ਤੇ ਸੀਗਾ।
ਹੂੰ।
ਮੈਨੂੰ ਉਹਨਾਂ ਪਹਿਲਾਂ ਕਿਹਾ ਸੀਗਾ, ਉਹ ਕਹਿੰਦੇ ਮੇਰੇ ਇਹ ਬਹੁਤ ਦਿਲ ਦੇ ਕਰੀਬ ਪ੍ਰੋਜੈਕਟ ਆ ਤੇ ਮੈਂ ਚੈਸਟ ਤੇ ਬਣਵਾ ਕੇ, ਮਤਲਬ ਜਿੱਦਾਂ ਪਹਿਲਾਂ ਮਤਲਬ ਜਿੱਦਾਂ ਚੈਸਟ ਦੇ ਸੈਂਟਰ 'ਚ ਸੀਗਾ, ਫਿਰ ਕਹਿੰਦੇ ਚੈਸਟ ਦੇ ਸੈਂਟਰ ਵਿੱਚ ਮੈਨੂੰ ਇੱਧਰ ਚਾਹੀਦਾ, ਜਿੰਨਾ ਇੱਧਰ ਦਿਲ ਦੇ ਕਲੋਜ਼ ਹੋ ਸਕੇ।
ਓਕੇ। ਓਕੇ। ਹੂੰ। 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 ਅੱਛਾ। ਹੂੰ।
ਉੱਦਾਂ ਉਹਨਾਂ ਨੇ ਦੱਸਿਆ ਵੀ ਸਾਡਾ ਅੱਜ ਵੀ ਰਿਲੇਸ਼ਨ ਫਰੈਂਡਲੀ ਸੀਗਾ, ਮਤਲਬ ਵੀ ਸਾਨੂੰ ਅੱਜ ਵੀ ਜਿੱਦਾਂ ਇੱਕ ਹੁੰਦਾ ਨਾ ਮੈਰਿਜ ਲਾਈਫ, ਲੋਕ ਜੋ ਲੜਾਈ ਝਗੜਾ ਚੱਲਦਾ ਰਹਿੰਦਾ, ਇੱਦਾਂ ਨਹੀਂ ਸੀਗਾ।
ਹੂੰ। ਹੂੰ।
ਅੱਜ ਵੀ ਸਾਡਾ ਬਹੁਤ ਫਰੈਂਡਲੀ ਸੀਗਾ। ਪਰ ਚਲੋ ਹਰ ਇੱਕ ਦਾ ਉਹ ਵੀ ਹੁੰਦਾ ਵੀ ਕੋਈ ਪੇਨ ਘੱਟ ਮਹਿਸੂਸ, ਕੋਈ ਵੱਧ, ਹੈ ਨਾ, ਬਟ ਫਿਰ ਵੀ ਫੇਸ ਉੱਪਰ ਝਲਕ ਜਾਂਦਾ।
ਹੂੰ।
ਬਟ ਵੀਰ ਨੇ ਬਿਲਕੁਲ ਵੀ ਪੇਨ ਨਹੀਂ ਫੀਲ ਕੀਤੀ ਸੀ।
ਹੂੰ।
8 ਜਾਂ 9 ਘੰਟੇ ਵਰਕ ਕੀਤਾ। ਭਾਈ ਨੇ ਸਪੈਸ਼ਲ ਕਿਹਾ ਵੀ ਭਾਵੇਂ ਤੁਸੀਂ 2 ਦਿਨ ਲੈ ਲਓ, ਪਰ ਮੈਨੂੰ ਵਰਕ ਵਧੀਆ ਚਾਹੀਦਾ।
ਅੱਛਾ, 2 ਦਿਨ ਇੱਥੇ ਰਹਿ ਲੈਣਗੇ ਉਹ।
ਹਾਂਜੀ, ਮੈਨੂੰ ਕਹਿੰਦੇ ਵੀ ਮੈਂ 2 ਦਿਨ ਵੀ ਰਹਿ ਲੂੰਗਾ, ਪਰ ਮੈਨੂੰ ਵਰਕ ਵਧੀਆ ਚਾਹੀਦਾ, ਉਹਦੇ ਵਿੱਚ ਕੋਈ ਕੰਪਰੋਮਾਈਜ਼ ਨਾ ਹੋਵੇ।
ਅੱਛਾ। ਹੂੰ। ਕਿਉਂਕਿ ਇੱਕ ਪੰਜਾਬ ਦੇ ਮੁੰਡੇ ਲਈ ਵੀ ਪ੍ਰਾਊਡ ਵਾਲੀ ਗੱਲ ਹੈ ਕਿ ਬੰਬੇ ਵੀ ਮੇਰੇ ਖਿਆਲ ਬਹੁਤ ਟੈਟੂ ਆਰਟਿਸਟ ਹੋਣਗੇ, ਵੱਡੇ ਵੱਡੇ ਵੀ ਹੋਣਗੇ, ਬਟ ਇੱਕ ਬੰਬੇ ਦਾ ਆਰਟਿਸਟ ਪੰਜਾਬ ਆ ਕੇ ਟੈਟੂ ਬਣਵਾ ਰਿਹਾ।
ਹਾਂਜੀ ਹਾਂਜੀ ਹਾਂ, ਤੁਸੀਂ ਫੋਟੋ ਤੋਂ ਫੋਟੋ ਡਿਟੋ ਛਾਪ ਦੇਣੀ ਕੋਈ ਵੱਡੀ ਗੱਲ ਨਹੀਂ, ਬਟ ਇੱਕ ਉਹ ਫੀਲ ਲੈ ਕੇ ਆਉਣਾ ਵੀ ਬੰਦੇ ਨੂੰ ਫੀਲ ਹੋ ਜਾਵੇ ਵੀ ਉਹ ਪਰਸਨ ਮੈਨੂੰ ਵਾਕਈ ਉਹ ਝਲਕ ਜਿਹੜਾ ਮੇਰਾ ਵਿਹੜੇ ਤੁਰਿਆ ਫਿਰਦਾ ਸੀਗਾ, ਹੈ ਨਾ, ਵੀ ਉਹਦੀ ਫੀਲ ਮੈਨੂੰ ਆ ਰਹੀ ਆ ਇਸ ਫੋਟੋ ਵਿੱਚੋਂ, ਹੈ ਨਾ।
ਹੂੰ। ਹੂੰ। ਹੂੰ।
ਬਾਈ ਰੋਡ ਆਏ ਅਤੇ ਉਹਨਾਂ ਨੇ ਬਹੁਤ ਐਫਰਟ ਕੀਤਾ। ਮਤਲਬ ਕਈ ਵਾਰੀ ਕੀ ਹੁੰਦਾ ਵੀ ਕਲਾਇੰਟ ਨਾ ਇਸ ਚੀਜ਼ ਨੂੰ ਵੇਸਟ ਆਫ ਟਾਈਮ ਸਮਝਦੇ ਆ ਵੀ ਸਾਡਾ ਔਨ the work project start ਹੋਣਾ ਚਾਹੀਦਾ, ਅਤੇ ਭਾਈ ਨੇ ਬਹੁਤ ਪੇਸ਼ੈਂਸ ਔਰ ਸਬਰ ਨਾਲ ਚੱਲੇ।
ਹੂੰ। ਸਟਾਰਟ ਹੋ ਜਾਏ। ਹੂੰ। ਵੀਰੇ, ਤੁਸੀਂ ਆਪਾਂ ਆਫ the camera ਗੱਲ ਕਰ ਰਹੇ ਸੀ ਕਿ ਤੁਸੀਂ ਉਹਨਾਂ ਨੇ ਕਿਹਾ ਸੀ ਦਿੱਲੀ ਆ ਸਕਦੇ ਹੋ, ਕਿ ਦਿੱਲੀ ਆ ਕੇ ਟੈਟੂ ਬਣਵਾਉਣਾ।
ਹਾਂਜੀ ਹਾਂਜੀ
ਫਿਰ ਉਹਨਾਂ ਨੇ ਕਿਵੇਂ ਚੂਜ਼ ਕੀਤਾ ਕਿ ਮੈਂ ਪੰਜਾਬ ਆਣਾ?
ਹਾਂਜੀ, ਉਹ ਅਸਲ ਦੇ ਵਿੱਚ ਬੰਬੇ ਤੋਂ ਦਿੱਲੀ ਆਏ ਹੋਏ ਸੀਗੇ ਅਤੇ ਮੈਨੂੰ ਉਹਨਾਂ ਦਾ ਫੋਨ ਆਇਆ, ਮੈਨੂੰ ਕਹਿੰਦੇ ਵੀ ਤੁਸੀਂ ਦਿੱਲੀ ਆ ਸਕਦੇ ਆ?
ਹੂੰ।
ਅਤੇ ਮੈਂ ਕਿਹਾ ਮੈਂ ਟਰਾਈ ਕਰਦਾ, ਮੈਂ ਕਦੀ ਮਤਲਬ ਵੀ ਜਿੱਦਾਂ ਟਰੈਵਲ ਕਰਕੇ ਵਰਕ ਨਹੀਂ ਕੀਤਾ।
ਹੂੰ।
ਅਤੇ ਮੈਂ ਡੈਵਲ ਟੈਟੂ ਹੈਗੇ ਆ ਲੋਕੇਸ਼ ਭਾਅ ਜੀ, ਅਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਮੈਨੂੰ ਗੈਸਟ ਸਪੋਰਟ ਚਾਹੀਦਾ, ਅਤੇ ਉਹ ਕਹਿੰਦੇ ਵੀ ਮੋਸਟ welcome ਆ, ਕੋਈ ਗੱਲ ਨਹੀਂ, ਹੈ ਨਾ।
ਹੂੰ। ਹੂੰ।
ਅਤੇ ਮੈਂ ਕਿਹਾ ਠੀਕ ਹੈ ਵੀਰੇ, ਮੈਂ ਉਹਨਾਂ ਨਾਲ ਗੱਲ ਕਰ ਲੈਂਦਾ, ਹੈ ਨਾ। ਅਤੇ ਮੈਂ ਪਰਾਗ ਭਾਈ ਨਾਲ ਗੱਲ ਕੀਤੀ, ਮੈਂ ਕਿਹਾ ਭਾਅ ਜੀ ਵੀ ਮੈਂ ਉਹਨਾਂ ਨਾਲ ਗੱਲ ਕੀਤੀ ਸੀਗੀ ਅਤੇ ਉਹ ਕਹਿੰਦੇ ਵੀ ਆ ਜਾਓ, ਹੈ ਨਾ, ਵੀ ਤੁਸੀਂ ਗੈਸਟ ਸਪੋਰਟ ਲੈ ਲਓ, ਤੁਸੀਂ ਆ ਕੇ ਵਰਕ ਕਰ ਲਿਓ।
ਹੂੰ। ਹੂੰ।
ਅਤੇ ਮੈਂ ਕਿਹਾ ਮੈਂ ਉਹਦਾ ਅਟੈਂਪਟ ਨਹੀਂ ਕੀਤਾ, ਮੈਂ ਟਰਾਈ ਨਹੀਂ ਕੀਤਾ, ਬਟ ਮੈਂ ਟਰੈਵਲ ਕਰਕੇ ਵਰਕ ਕਰਨਾ ਚਾਹੁੰਦਾ, ਹੈ ਨਾ, ਮੇਰੇ ਲਈ ਵੀ ਨਵਾਂ ਤਜਰਬਾ।
ਹੂੰ। ਹੂੰ।
ਅਤੇ ਉਹਨਾਂ ਨੂੰ ਸੀਗਾ ਜੇ ਨਵਾਂ ਤਜਰਬਾ ਹੈ ਨਾ ਅਤੇ ਨਵੀਂ ਅਟੈਂਪਟ ਹੈ, ਕਹਿੰਦੇ ਵੀ ਮੈਂ ਇਹ ਵੀ ਰਿਸਕ ਨਹੀਂ ਲੈਣਾ ਚਾਹੁੰਦਾ ਅਤੇ ਮੈਂ ਤੇਰੇ ਕੋਲ ਪੰਜਾਬ ਹੀ ਆ ਗਿਆ ਅਤੇ ਪੰਜਾਬ ਆ ਕੇ ਮੈਂ ਵਰਕ ਕਰਵਾਊਂਗਾ।
ਹੂੰ। ਹੂੰ।
ਅਤੇ ਮੈਂ ਮਤਲਬ ਵੀ ਇਸ ਪ੍ਰੋਜੈਕਟ ਨੂੰ ਲੈ ਕੇ ਬਹੁਤ, ਮੈਂ ਨਹੀਂ ਚਾਹੁੰਦਾ ਵੀ ਲਾਈਕ ਤੈਨੂੰ ਮੈਂ ਇਹਦੇ ਵਿੱਚ ਰੁਪਈਏ ਦਾ ਵੀ ਰਿਸਕ ਨਹੀਂ ਚਾਹੁੰਦਾ ਵੀ ਮੈਂ ਆ ਕੇ ਵਰਕ ਕਰਵਾ ਲੂੰਗਾ, ਹੈ ਨਾ।
ਹੂੰ।
ਅਤੇ ਉਸ ਪ੍ਰੋਜੈਕਟ ਨੂੰ ਲੈ ਕੇ ਬਹੁਤ ਸੀਰੀਅਸ ਸੀਗੇ ਜਿੱਦਾਂ।
ਹੂੰ।
ਹਾਂਜੀ
ਕਿਉਂਕਿ ਮੈਨੂੰ ਇੱਦਾਂ ਲੱਗਦਾ ਕਿ ਉਹਨਾਂ ਦੀ ਵਾਈਫ ਸਭ ਤੋਂ ਜ਼ਿਆਦਾ ਕਲੋਜ਼ ਸੀ।
ਹਾਂਜੀ,
ਉਹਨਾਂ ਨੂੰ ਇਹ ਲੱਗਿਆ ਕਿ ਤੁਸੀਂ ਦਿੱਲੀ ਆਓਗੇ, ਟੈਟੂ ਬਣਾਓਗੇ, ਕਿ ਕੁਝ ਗਲਤ ਨਾ ਹੋ ਜਾਏ ਜਾਂ ਕੁਝ ਜੋ ਉਹ ਚਾਹੁੰਦੇ ਨੇ ਉਹ ਨਾ ਬਣ ਪਾਏ।
ਜਾਂ ਮਤਲਬ ਵੀ ਉਹਨਾਂ ਨੂੰ ਸੀਗਾ ਮੈਂ ਫਸਟ ਅਟੈਂਪਟ ਕਰ, ਮੈਂ ਉਹਨਾਂ ਨੂੰ ਕਿਹਾ ਮੈਂ ਫਸਟ ਅਟੈਂਪਟ ਕਰਨਾ ਟਰੈਵਲ ਕਰਕੇ, ਮੈਂ ਜੈਨੂਅਨਲੀ ਵੀ ਮਤਲਬ ਕਦੀ ਟਰੈਵਲ ਕਰਕੇ ਵਰਕ ਨਹੀਂ ਕੀਤਾ, ਹੈ ਨਾ।
ਹੂੰ। ਹੂੰ। ਹੂੰ।
ਅਤੇ ਜਦੋਂ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਮੈਂ ਟਰੈਵਲ ਕਰਕੇ ਮੈਂ ਓਬਵੀਅਸਲੀ ਮੈਂ ਕਰਨਾ ਚਾਹੁੰਦਾ, ਮੈਂ ਵੀ ਨਵੀਂ ਚੀਜ਼ਾਂ ਟਰਾਈ ਕਰਨਾ ਚਾਹੁੰਦਾ, ਹੈ ਨਾ।
ਹੂੰ। ਹੂੰ।
ਤੇ ਮੈਂ ਜਦੋਂ ਦੱਸਿਆ, ਮੈਂ ਕਿਹਾ ਮੈਂ ਟਰੈਵਲ ਕਰਕੇ ਟਰਾਈ ਕਰ ਲੂੰ, ਕੋਈ ਗੱਲ ਨਹੀਂ ਭਾਜੀ, ਤੇ ਮੈਂ ਗਾਂਹ ਵੀ ਕਰਨਾ ਚਾਹੁੰਦਾ ਹਨਾ, ਤੇ ਮੇਰੇ ਲਈ ਵੀ ਨਵਾਂ ਤਜਰਬਾ ਰਹੂਗਾ।
ਹੂੰ।
ਉਹ ਕਹਿੰਦੇ ਵੀ ਨਹੀਂ, ਤੁਸੀਂ ਗਾਂਹ ਜ਼ਰੂਰ ਕਰ ਲਿਓ, ਬਟ ਇਸ ਟੈਟੂ 'ਚ ਨਹੀਂ, ਇਸ ਟੈਟੂ 'ਚ ਮੈਂ ਰਿਸਕ ਨਹੀਂ ਲੈਣਾ ਚਾਹੁੰਦਾ, ਮੈਂ ਤੁਹਾਡੇ ਕੋਲ ਪੰਜਾਬ ਆ ਕੇ ਕਰਵਾਊਂਗਾ।
ਅੱਛਾ। ਹੂੰ। ਹੂੰ।
ਹਾਂਜੀ।
ਇਸ ਤੋਂ ਪਹਿਲਾਂ ਤੁਸੀਂ ਦੇਖੀ ਹੋਈ ਸੀ ਉਹਨਾਂ ਦੀ ਪ੍ਰੋਫਾਈਲ, ਤੁਹਾਨੂੰ ਪਤਾ ਸੀ Parag Tyagi ਕੌਣ ਹੈ?
ਹਾਂਜੀ, ਥੋੜ੍ਹਾ ਪਤਾ ਸੀਗਾ ਮੈਨੂੰ, ਹਾਂਜੀ।
ਹੂੰ। ਫਿਰ ਜਦੋਂ ਉਹਨਾਂ ਨਾਲ ਤੁਹਾਡਾ ਕੰਟੈਕਟ ਹੈ, ਤੁਸੀਂ ਪਹਿਲੀ ਵਾਰ ਚ ਮੰਨ ਗਏ ਸੀ ਟੈਟੂ ਬਣਾਉਣ?
ਉਹਨਾਂ ਦਾ ਮੇਰੇ ਆਫਿਸ ਵਾਲੇ ਨੰਬਰ 'ਤੇ ਮੈਡਮ ਨਾਲ ਗੱਲਬਾਤ ਹੋਈ ਸੀਗੀ ਟੈਟੂ ਵਾਸਤੇ ਹੈ ਨਾ।
ਓਕੇ। ਹੂੰ। ਹੂੰ।
ਅਤੇ ਮੈਡਮ ਦਾ ਮੈਨੂੰ ਮੈਸੇਜ ਆਇਆ ਵੀ ਇੱਦਾਂ ਦਾ ਮੈਸੇਜ ਆਇਆ, ਉਹਨਾਂ ਨੇ ਟੈਟੂ ਬਣਵਾਉਣਾ ਹੈ ਨਾ।
ਹੂੰ।
ਅਤੇ ਮੈਂ ਕਿਹਾ ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਪਲੀਜ਼ ਮੈਨੂੰ ਉਹਨਾਂ ਦਾ ਨੰਬਰ ਦੇ ਦਿਓ, ਸ਼ੇਅਰ ਕਰ ਦਿਓ।
ਹੂੰ।
ਅਤੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਅਤੇ ਪਹਿਲਾਂ ਪ੍ਰੋਜੈਕਟ ਵੀਰ ਨੇ ਕੁਛ ਹੋਰ ਚੂਜ਼ ਕੀਤਾ ਸੀਗਾ।
ਹੂੰ।
ਪਹਿਲਾਂ ਇਹ ਵੀ ਕਨਫਿਊਜ਼ਨ ਸੀ ਵੀ ਚੈਸਟ 'ਤੇ ਵਧੀਆ ਰਹੂਗਾ, ਫੋਰ ਆਰਮ 'ਤੇ ਵਧੀਆ ਰਹੂਗਾ, ਕਿੱਥੇ ਵਧੀਆ ਰਹੂਗਾ ਹੈ ਨਾ।
ਹੂੰ।
ਫਿਰ ਮੈਂ ਉਹਨੂੰ ਦੋ ਤਿੰਨ ਆਪਸ਼ਨਸ ਰੈਡੀ ਕਰਕੇ ਭੇਜੀਆਂ ਅਤੇ ਫਿਰ ਉਹਨਾਂ ਦਾ ਪ੍ਰਾਇਓਰਟੀ ਚੈਸਟ 'ਤੇ ਸੀਗਾ।
ਹੂੰ।
ਮੈਨੂੰ ਉਹਨਾਂ ਪਹਿਲਾਂ ਹੀ ਕਿਹਾ ਸੀਗਾ।
ਓਕੇ। ਓਕੇ।
ਉਹ ਕਹਿੰਦੇ ਮੇਰੇ ਇਹ ਬਹੁਤ ਦਿਲ ਦੇ ਕਰੀਬ ਪ੍ਰੋਜੈਕਟ ਆ ਅਤੇ ਮੈਂ ਚੈਸਟ 'ਤੇ ਬਣਵਾ ਕੇ ਮਤਲਬ ਜਿੱਦਾਂ ਕਰਵਾਉਣਾ ਚਾਹੁੰਦਾ ਇਹ ਪ੍ਰੋਜੈਕਟ।
ਹੂੰ। ਹੂੰ। ਹੂੰ।
ਹਾਂਜੀ।